ਦੀਪਕ, ਕੀ ਕਰਦਾ ਪੁੱਤ?
ਕੁਛ ਨਹੀਂ ਬੇਬੇ, ਸਾਫ਼ ਕਰ ਰਹੇ ਸੀ ਸਕੂਟੀ।
ਅੱਜ ਤੇਰੇ ਪਾਪਾ ਦਾ ਜਨਮ ਦਿਨ ਹੈ।
ਅੱਛਾ ਬੇਬੇ।
ਹਾਂ, ਆਪਾਂ ਨਾਲ ਤਾਂ ਤੂੰ ਕੇਕ ਕੂਕ ਲਿਆਈ।
ਹਾਂ, ਲਿਆਵਾਂ ਬੇਬੇ ਕੇਕ ਤਾਂ।
ਤੇ ਨਾਲੇ ਆਪਾਂ ਸ਼ਾਮ ਨੂੰ ਡਿਨਰ ਤੇ ਜਾਵਾਂਗੇ।
ਅੱਛਾ, ਡਿਨਰ ਤੇ ਚੱਲੀਏ?
ਹਾਂ।
ਚੱਲ ਫਿਰ ਆਪਾਂ ਸ਼ਾਮ ਨੂੰ ਡਿਨਰ ਤੇ ਚੱਲਦੇ ਆ, ਰੋਟੀ ਨਾ ਬਣਾਇਓ ਫਿਰ, ਹੈਨਾ? ਮੈਂ ਡਿੰਪਲ ਨੂੰ ਕਹਿ ਦੇਣਾ।
ਹਾਂ, ਨਾਲੇ ਹਾਂ, ਡਿੰਪਲ ਨੂੰ ਵੀ ਗੱਲ ਕਰ ਲਾ।
ਮੈਂ ਕਹਿ ਦਿੰਦਾ ਵੀ ਰੋਟੀ ਨਾ ਬਣਾਈ, ਸ਼ਾਮ ਨੂੰ ਡਿਨਰ ਤੇ ਚੱਲਦੇ ਹਾਂ।
ਹਾਂ, ਠੀਕ ਆ, ਠੀਕ ਆ।
ਡਿੰਪਲ, ਆ ਕੀ ਕਰ ਰਹੀ ਹੈ?
ਕੁਛ ਨਹੀਂ ਕਰ ਰਹੀ ਬਸ।
ਮੇਰੀ ਗੱਲ ਸੁਣ ਧਿਆਨ ਨਾਲ। ਅੱਜ ਆ ਪਾਪਾ ਦਾ ਬਰਥਡੇ ਤੇ ਬੇਬੇ ਕਹਿੰਦੀ ਅੱਜ ਜਾਣਾ ਆਪਾਂ ਡਿਨਰ ਤੇ, ਰੋਟੀ ਬਣਾਉਣ ਦੀ ਲੋੜ ਨਹੀਂ ਹੈਗੀ, ਆਪਾਂ ਡਿਨਰ ਤੇ ਚੱਲਾਂਗੇ ਸ਼ਾਮ ਨੂੰ ਸਾਰੇ।
ਹੂੰ। ਲੈ, ਡਿਨਰ ਤੇ ਚ ਐਡੀ ਵੱਡੀ ਕੀ ਗੱਲ ਹੋ ਗਈ? ਪਾਪਾ ਦਾ ਬਰਥਡੇ ਹੀ ਹੈ, ਆ ਘਰੇ ਕੇਕ ਕੱਟ ਕੇ ਖਾ ਲੈਣਾ ਸੀਗਾ। ਐਡੀ ਦੂਰ ਡਿਨਰਾਂ ਤੇ ਜਾਓ, ਇਹ ਕੋਈ ਗੱਲ ਹੁੰਦੀ ਆ?
ਵੱਡੀ ਗੱਲ? ਮੇਰੇ ਪਿਓ ਦਾ ਜਨਮ ਦਿਨ ਆ, ਤੈਨੂੰ ਖੁਸ਼ੀ ਨਹੀਂ ਹੈਗੀ?
ਮੈਨੂੰ ਬਹੁਤ ਖੁਸ਼ੀ ਹੈ ਦੀਪਕ, ਬਟ ਮੈਂ ਨਹੀਂ ਜਾਣਾ।
ਯਾਰ, ਡਿਨਰ ਤੇ ਸਾਰੀ ਫੈਮਿਲੀ ਚੱਲੇਗੀ।
ਉਹ ਮੈਂ ਨਹੀਂ ਜਾਣਾ, ਜਾਓ ਫਿਰ ਸਾਰੀ ਫੈਮਿਲੀ। ਮੂਡ ਮੂਡ ਦੀ ਗੱਲ ਹੁੰਦੀ ਹੈ, ਮੇਰਾ ਨਹੀਂ ਮਨ ਤੇ ਮੈਂ ਨਹੀਂ ਜਾਣਾ।
ਤੂੰ ਜਾਣਾ ਨਹੀਂ?
ਨਹੀਂ ਜਾਣਾ, ਜਿਹਨੇ ਜਾਣਾ ਜਾਓ, ਧੱਕੇ ਖਾਓ। ਹੂੰ।
ਮੰਮੀ, ਉਹ ਡਿੰਪਲ ਤਾਂ ਜਾਣਾ ਨਹੀਂ ਹੈਗਾ, ਉਹਦਾ ਮੂਡ ਨਹੀਂ ਹੋਣਾ, ਆਪਾਂ ਚੱਲਦੇ ਹਾਂ, ਚਲੋ ਡਿਨਰ ਤੇ।
ਹਾਂ ਦੀ। ਨਹੀਂ ਪੁੱਤ, ਚੰਗਾ ਨਹੀਂ ਲੱਗਦਾ, ਆਪਣੇ ਘਰ ਦੀ ਨੂੰਹ ਹੈ ਪੁੱਤ, ਵਧੀਆ ਨਹੀਂ ਲੱਗਦਾ। ਜੇ ਉਹ ਨਹੀਂ ਜਾਂਦੀ, ਆਪਾਂ ਘਰੇ ਹੀ ਖਾ ਲਾਂਗੇ ਬਣਾ ਕੇ।
ਫਿਰ ਕੀ ਹੋ ਗਿਆ ਬੇਬੇ, ਉਹਦਾ ਨਹੀਂ ਮੂਡ ਹੈਗਾ, ਆਪਣਾ ਤਾਂ ਹੈਗਾ, ਆਪਾਂ ਚੱਲਦੇ ਹਾਂ। ਪਾਪੇ ਦਾ ਬਰਥਡੇ ਕਿਹੜਾ ਰੋਜ਼ ਰੋਜ਼ ਆਉਂਦਾ, ਸਾਲ 'ਚ ਇੱਕ ਵਾਰ ਆਉਂਦਾ।
ਉਹ ਨਹੀਂ ਦੀਪ, ਛੱਡ ਪੁੱਤ, ਕੋਈ ਗੱਲ ਨਹੀਂ।
ਨਹੀਂ ਪੁੱਤ, ਆਪਾਂ ਨਹੀਂ ਜਾਂਦੇ, ਸੋਹਣਾ ਨਹੀਂ ਲੱਗਦਾ।
ਓਹੋ, ਆ ਕੀ ਹੋਈ ਜਾਂਦਾ ਰਸੋਈ ਦੇ ਵਿੱਚ ਇੰਨਾ ਖਲਾਰਾ? ਮੰਮੀ, ਆ ਸਬਜ਼ੀਆਂ ਸੁਬਜ਼ੀਆਂ ਕੱਟਣੀਆਂ ਕੁੱਟਣੀਆਂ ਬੰਦ ਕਰੋ। ਤੁਹਾਨੂੰ ਐ ਪਤਾ ਵੀ ਅੱਜ ਹੈ ਕੀ ਹੈ?
ਕੀ ਆ ਗੱਲ ਪੁੱਤ?
ਮੰਮੀ, ਅੱਜ ਮੇਰਾ ਬਰਥਡੇ ਹੈ ਤੇ ਸਾਰੇ ਜਣੇ ਰੈਡੀ ਹੋ ਜਾਓ, ਆਪਾਂ ਬਾਹਰ ਖਾਣ ਪੀਣ ਜਾਣਾ, ਡਿਨਰ ਵੀ ਬਾਹਰ ਕਰਾਂਗੇ ਤੇ ਲੰਚ ਵੀ, ਠੀਕ ਹੈ?
ਚੱਲ ਠੀਕ ਹੈ, ਠੀਕ ਹੈ ਪੁੱਤ ਫਿਰ।
ਹਾਂ, ਰੈਡੀ ਹੋ ਜਾਓ। ਓਕੇ।
ਠੀਕ ਹੈ, ਠੀਕ ਹੈ।
ਕਿੱਧਰ ਚੱਲੇ ਹੋ?
ਮੈਂ ਕੰਮ ਚੱਲਿਆ।
ਓਹੋ, ਕਿਤੇ ਨਹੀਂ ਜਾਣਾ। ਆ ਫਟਾਫਟ ਨਾ ਤਿਆਰ ਹੋ, ਆਪਾਂ ਚੱਲੀਏ ਬਾਹਰ ਡਿਨਰ ਤੇ, ਅੱਜ ਮੇਰਾ ਬਰਥਡੇ ਹੈ।
ਤਿਆਰ? ਤੇਰਾ ਬਰਥਡੇ ਆ?
ਹਾਂ, ਤੇ ਆਪਾਂ ਡਿਨਰ ਤੇ ਜਾਣਾ। ਮੈਂ ਮੰਮੀ ਨੂੰ ਵੀ ਕਹਿਤਾ ਵੀ ਰੋਟੀ ਸਬਜ਼ੀ ਕੁਛ ਨਾ ਬਣਾਇਓ, ਮਿੰਟੋ ਮਿੰਟ ਲਾਓ, ਤਿਆਰ ਹੋ ਜਾਓ ਫਟਾਫਟ। ਨਾਲੇ ਆਪਾਂ ਦੁਪਹਿਰ ਦੀ ਰੋਟੀ ਖਾ ਕੇ ਆਵਾਂਗੇ ਬਾਹਰ, ਨਾਲੇ ਰਾਤ ਦੀ ਰੋਟੀ ਖਾ ਕੇ ਆਵਾਂਗੇ ਬਾਹਰ, ਠੀਕ ਹੈ?
ਐਡੀ ਖੁਸ਼ ਨਾ ਹੋ, ਬਰਥਡੇ ਆ ਵਾ, ਮਨਾ ਲਈ ਘਰੇ ਆਪਣੇ।
ਕਿਉਂ, ਕੀ ਗੱਲ, ਤੁਹਾਨੂੰ ਮੇਰੇ ਬਰਥਡੇ ਦੀ ਖੁਸ਼ੀ ਨਹੀਂ ਹੈਗੀ?
ਕਿਉਂ ਕੀ? ਨਹੀਂ ਹੈਗੀ।
ਇਹ ਕੀ ਗੱਲ ਹੁੰਦੀ ਆ?
ਗੱਲ ਕੀ ਹੁੰਦੀ ਹੈ? ਕੱਲ੍ਹ ਜਦ ਮੇਰੇ ਪਿਓ ਦਾ ਜਨਮ ਦਿਨ ਸੀ, ਉਦੋਂ ਤਾਂ ਤੂੰ ਕਹਿੰਦੀ ਤੇਰਾ ਮੂਡ ਨਹੀਂ ਹੈਗਾ ਬਾਹਰ ਡਿਨਰ ਤੇ।
ਨਹੀਂ ਸੀ ਮਨ ਤੇ ਨਹੀਂ ਸੀ, ਇਹ ਚ ਕੀ ਵੱਡੀ ਗੱਲ ਆ ਕੋਈ?
ਫਿਰ ਅੱਜ ਸਾਡਾ ਮਨ ਨਹੀਂ ਹੈਗਾ ਆਪਣਾ ਨਾ ਘਰੇ ਰੋਟੀ ਬਿਲਕੁਲ ਨਹੀਂ ਜਾਣਾ, ਨਾ ਮੇਰੇ ਮਾਪਿਓ ਜਾਣਗੇ ਨਾ ਮੈਂ ਜਾਂਦਾ।
ਨਹੀਂ ਜਾਣਾ।
ਘਰੇ ਰੋਟੀ ਬਣਾ ਤੇ ਖਾ, ਚੱਲ ਇੱਥੋਂ।